ਇਸ ਸਮੇਂ ਪੰਥਕ ਸਿਆਸਤ ਦੇ ਵਿੱਚ ਕਾਫੀ ਹਲਚਲ ਦੇਖਣ ਨੂੰ ਮਿਲ ਰਹੀ ਹੈ। ਗਿਆਨੀ ਹਰਪ੍ਰੀਤ ਸਿੰਘ ਤੇ Badal ਧੜਾ ਕਿਤੇ ਨਾ ਕਿਤੇ ਆਹਮੋ ਸਾਹਮਣੇ ਹੁੰਦਾ ਦਿਖਾਈ ਦੇ ਰਹੇ ਨੇ। ਉਧਰ ਗਿਆਨੀ ਹਰਪ੍ਰੀਤ ਸਿੰਘ ਦੇ ਸਮਰਥਨ ਦੇ ਲਈ ਕੱਲ੍ਹ ਪੰਥਕ ਕਨਵੈਨਸ਼ਨ ਰੱਖੀ ਗਈ ਸੀ, ਜਿਸ ਦੇ ਵਿੱਚ Bibi Jagir Kaur ਨੇ ਸੰਬੋਧਨ ਕਰਦਿਆਂ ਆਪਣੇ ਵਿਚਾਰ ਪੇਸ਼ ਕੀਤੇ। Bibi Jagir Kaur ਨੇ ਉਹਨਾਂ ਪੰਥਕ ਕਨਵੈਨਸ਼ਨ ਦੇ ਵਿੱਚ ਬੋਲਦਿਆਂ ਕਿਹਾ ਕਿ ਧੜੇ ਨੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਲੀਰੋ ਲੀਰ ਕਰ ਦਿੱਤਾ ਹੈ, ਜਿਸ ਦਾ ਉਹਨਾਂ ਸਖਤ ਸ਼ਬਦਾਂ ਦੇ ਵਿੱਚ ਵਿਰੋਧ ਕੀਤਾ। ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ Dhami ਦੇ ਅਸਤੀਫੇ ਬਾਰੇ ਵਿਚਾਰ ਪੇਸ਼ ਕਰਦਿਆਂ ਉਹਨਾਂ ਕਿਹਾ ਕਿ Dhami ਨੂੰ ਮੈਦਾਨ ਛੱਡ ਕੇ ਨਹੀਂ ਭੱਜਣਾ ਚਾਹੀਦਾ ਸੀ, ਉਹਨਾਂ ਨੂੰ ਮੁਸ਼ਕਲ ਹਾਲਾਤਾਂ ਦਾ ਸਾਹਮਣਾ ਕਰਨਾ ਚਾਹੀਦਾ ਸੀ। Bibi Jagir Kaur ਨੇ ਸਿੰਘ ਸਾਹਿਬ ਦੇ ਵੱਲੋਂ ਜਾਰੀ ਕੀਤੇ 2 ਦਸੰਬਰ ਦੇ ਹੁਕਮਨਾਮੇ ਸੰਬੰਧੀ ਵੀ ਵਿਚਾਰ ਪੇਸ਼ ਕੀਤੇ। ਉਹਨਾਂ ਕਿਹਾ ਕਿ 2 ਦਸੰਬਰ ਵਾਲਾ ਹੁਕਮਨਾਮਾ ਜਾਰੀ ਕਰਨਾ ਜਥੇਦਾਰਾਂ ਦਾ ਦਲੇਰਾਨਾ ਕਦਮ ਸੀ, ਪਰ ਇਸ ਦਾ ਲਾਗੂ ਨਾ ਹੋਣਾ ਚਿੰਤਾ ਦਾ ਵਿਸ਼ਾ ਹੈ। ਇਸ ਪੰਥਕ ਕਨਵੈਨਸ਼ਨ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦਾ ਵੀ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ 2 ਦਸੰਬਰ ਦੇ ਫੈਸਲੇ ਨੂੰ ਨਾ ਮੰਨਣ ਵਾਲੇ ਨਾ ਸਮਝ ਲੈਣ ਕਿ ਅਕਾਲ ਤਖਤ ਵੱਲੋਂ ਤਿਆਰ ਕੀਤੀ ਪਿੱਚ ਨੂੰ ਬਾਦਲਾਂ ਨੇ ਤਹਿਸ ਨਹਿਸ ਕੀਤਾ। ਉਹਨਾਂ ਕਿਹਾ ਕਿ ਅਕਾਲੀ ਦਲ ਨੂੰ ਪੰਥ ਦੇ ਰਾਹ ਤੇ ਚੱਲਣ ਦਾ ਕੀ ਡਰ ਹੈ। ਉਹਨਾਂ ਸੱਚਾ ਸਾਧ ਨੂੰ ਮੁਆਫੀ ਦੇਣ ਵਾਲੇ ਹੁਕਮਨਾਮੇ ਤੇ ਸਵਾਲ ਚੁੱਕਦਿਆਂ ਕਿਹਾ, ਮੁਆਫੀ ਦੇਣ ਵਾਲਾ ਹੁਕਮਨਾਮਾ ਗਲਤ ਸੀ। Bibi Jagir Kaur ਨੇ ਅੱਗੇ ਹੋਰ ਕੀ ਕੁਝ ਕਿਹਾ, ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਜਿਨ੍ਹਾਂ ਗੱਲਾਂ ਦਾ ਨੁਕਸਾਨ ਵੀ ਹੋਇਆ, ਜਿਨ੍ਹਾਂ ਗੱਲਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਵੱਡਾ ਨੁਕਸਾਨ ਹੋ ਕੇ ਅੱਜ ਅਸੀਂ ਸਾਂਭਣ ਵਾਲੇ ਪਾਸੇ ਨੂੰ ਚੱਲੇ ਹਾਂ। ਸਾਡੇ ਕੋਲ ਚਾਰਾ ਕੋਈ ਨਹੀਂ ਸੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਜਿਹੜੀ ਲੋਕਾਂ ਦੀ ਆਪਣੀ ਜਮਾਤ ਹੋਵੇ, ਆਪਣੀ ਪੰਥਕ ਜਮਾਤ ਹੋਵੇ, ਆਪਣੀ ਸੋਚ ਨਾਲ ਤੁਰਨ ਵਾਲੀ ਜਮਾਤ ਹੋਵੇ, ਉਸ ਵੇਲੇ ਜਦੋਂ ਮਰਿਆਦਾ ਦਾ ਘਾਣ ਹੋ ਗਿਆ, ਜਦੋਂ ਵੱਡੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ, ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰਾਂ ਨੂੰ ਆਪਣੀ ਮਰਜ਼ੀ ਨਾਲ ਵਰਤਿਆ ਗਿਆ, ਹੰਕਾਰ ਵਿੱਚ, ਹਉਮੈ ਵਿੱਚ ਅਸੀਂ ਸਾਰੇ ਮਾਯੂਸ ਹੋਏ, ਸਾਰੀ ਕੌਮ ਮਾਯੂਸ ਹੋਈ। ਸ੍ਰੀ ਅਕਾਲ ਤਖਤ ਸਾਹਿਬ ਦੀ ਦੁਰਵਰਤੋਂ ਕਰਨੀ ਇਹ ਕਿਸੇ ਸਿੱਖ ਨੂੰ ਚੰਗੀ ਨਹੀਂ ਲੱਗਦੀ। ਖਾਲਸਾ ਪੰਥ ਮਾਯੂਸ ਹੋਇਆ, ਸਿੱਖ ਸੋਚ ਸਾਡੇ ਤੋਂ ਦੂਰ ਚਲੀ ਗਈ, ਖਾਲਸਾ ਪੰਥ ਨੇ ਸਾਡੇ ਵੱਲੋਂ ਮੂੰਹ ਮੋੜ ਲਿਆ ਔਰ ਸਾਨੂੰ ਦੁੱਖ ਹੋਇਆ, ਸਾਨੂੰ ਪੀੜਾ ਹੋਈ। ਜਦੋਂ ਇੱਕ ਝੁੰਦਾ ਕਮੇਟੀ ਬਣਾਈ ਗਈ, ਉਸ ਕਮੇਟੀ ਨੇ ਪੂਰੇ ਪੰਜਾਬ ਦਾ ਭਰਮਣ ਕੀਤਾ, ਹਰ ਹਲਕੇ ਵਿੱਚੋਂ ਆਵਾਜ਼ ਆਈ ਕਿ ਖਾਲਸਾ ਪੰਥ ਦੇ ਵਾਰਸੋ, ਸ਼੍ਰੋਮਣੀ ਅਕਾਲੀ ਦਲ ਬੜਾ ਕੁਰਬਾਨੀਆਂ ਨਾਲ ਬਣਿਆ ਹੋਇਆ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੇ ਬਜ਼ੁਰਗਾਂ ਦੇ ਖੂਨ ਵਿੱਚੋਂ ਨਿਕਲੀ ਹੈ, ਸੀਨੇ ਦੀ ਮਿੱਝ ਦੀ ਖੁਰਾਕ ਦੇ ਕੇ ਇਹਨੂੰ ਪਾਲੀ ਹੈ। ਖਾਲਸਾ ਪੰਥ ਦੇ ਵਾਰਸੋ, ਉੱਠੋ, ਜਾਗੋ ਤੇ ਜਿਹੜੀਆਂ ਭੁੱਲਾਂ ਹੋਈਆਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਾ ਕੇ ਮਾਫੀ ਮੰਗੋ। ਵੱਡੀ ਲੀਡਰਸ਼ਿਪ ਅਹੁਦੇ ਤੇ ਆ ਕੇ ਆਪਣੇ ਅਸਤੀਫੇ ਦੇ ਕੇ ਆਪਣੀ ਭੁੱਲ ਬਖਸ਼ਾਓ। ਸਾਧ ਸੰਗਤ ਜੀ, ਬੜੇ ਯਤਨ ਕਰਨ ਦੇ ਬਾਵਜੂਦ ਜਦੋਂ ਅਸੀਂ ਸਫਲ ਨਹੀਂ ਹੋ ਸਕੇ, ਅੰਤ ਵਿੱਚ ਫੈਸਲਾ ਕਰਨਾ ਪਿਆ, ਅਲੱਗ ਹੋ ਕੇ ਅਸੀਂ ਸਾਰੇ ਚੱਲੇ। ਜਦੋਂ ਗਏ ਹੈ, 2 ਦਸੰਬਰ ਦਾ ਵਾਕਿਆ ਆ ਗਿਆ। ਲੰਬੀ ਕਹਾਣੀ ਨਹੀਂ ਵੀ ਪਾਉਣੀ ਕਿਉਂਕਿ ਇਹਨਾਂ ਨੇ ਕਿਹਾ ਲੇਟ ਹੋ ਗਏ ਤਾਂ ਹੀ ਆਉਂਦੇ, ਮੈਨੂੰ ਸਜ਼ਾ ਲਾਈ, ਇਹ ਪਹਿਲਾਂ ਸਟੇਜ ਤੇ ਖੜੀ ਹੋ। ਇਸ ਕਰਕੇ ਮੈਂ ਇਹਨਾਂ ਦੇ ਹੁਕਮ ਨੂੰ ਮੰਨਦੇ ਹੋਇਆਂ ਪਹਿਲਾਂ ਤੁਹਾਡੇ ਨਾਲ ਬਚਨ ਸਾਂਝੇ ਕਰਨ ਲੱਗੀ ਹਾਂ। ਸਾਧ ਸੰਗਤ ਜੀ, ਜਦੋਂ 2 ਦਸੰਬਰ ਦਾ ਸਮਾਂ ਆਇਆ, ਸਿੰਘ ਸਾਹਿਬਾਨਾਂ ਨੇ ਜੋ ਫੈਸਲਾ ਕੀਤਾ, ਅਸੀਂ ਸਮਝਦੇ ਸਾਂ ਬੜਾ ਵੱਡਾ ਦਬਾਅ ਹੈ, ਪੋਲੀਟੀਕਲ ਦਬਾਅ ਵੀ ਹੈ, ਕੌਮ ਦਾ ਦਬਾਅ ਵੀ ਹੈ, ਪਰ ਫਿਰ ਵੀ ਬੜੀ ਜ਼ਰੂਰਤ ਕੀਤੀ ਗਈ। ਉਸ ਵੇਲੇ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਪਰੰਪਰਾ, ਮਰਿਆਦਾ, ਉੱਥੇ ਦੀ ਸਰਵਉੱਚਤਾ, ਉਸ ਦੀ ਪ੍ਰਭੂ ਸੱਤਾ ਨੂੰ ਆਂਚ ਨਹੀਂ ਆਉਣ ਦਿੱਤੀ। ਸਾਰੇ ਕੌਮ ਨੇ, ਦੁਨੀਆ ਭਰ ਵਿੱਚ ਬੈਠੀ ਸੰਗਤ ਨੇ ਸਕੂਨ ਮਹਿਸੂਸ ਕੀਤਾ ਕਿ ਅੱਜ ਅਸੀਂ ਸਿੱਧੇ ਰਸਤੇ ਤੇ ਪੈ ਜਾਵਾਂਗੇ। ਪਰ ਅਫਸੋਸ ਕਿ ਤੀਜੇ ਦਿਨ ਦਾ ਜੋ ਹੁਕਮ ਸੀ ਕਿ 3 ਦਿਨਾਂ ਬਾਅਦ ਹੀ ਜੋ ਅਸਤੀਫੇ ਦਿੱਤੇ ਗਏ ਹੈ ਉਹਨਾਂ ਨੂੰ ਪ੍ਰਵਾਨ ਕਰਕੇ ਇੱਥੇ ਦੱਸਿਆ ਜਾਵੇ, ਲੇਕਿਨ ਉਹ ਤੋਂ ਵੀ ਕੁਤਾਹੀ ਹੋਈ, ਹੁਕਮਨਾਮਾ ਉੱਥੇ ਹੀ ਖਤਮ ਹੋ ਗਿਆ, ਉੱਥੇ ਹੀ ਮੁੱਖ ਮੋੜ ਲਿਆ। ਉਸ ਤੋਂ ਬਾਅਦ ਆਪਣੇ ਆਪ ਹੀ ਵਿਦਆਊਟ ਸਿੰਘ ਸਾਹਿਬਾਨਾਂ ਦੇ ਹੁਕਮ ਤੋਂ ਕਿ ਇੱਕ ਇਕੱਲਾ ਸਿੱਖ ਕੋਈ ਆਦੇਸ਼ ਜਾਰੀ ਕਰ ਸਕਦਾ ਕੌਮ ਨੂੰ, ਲੇਕਿਨ ਜੇ ਹੁਕਮਨਾਮੇ ਦੇ ਵਿੱਚ ਕੋਈ ਤਬਦੀਲੀ ਕਰਨੀ ਹੋਵੇ ਤੇ ਦੁਬਾਰਾ ਹੁਕਮਨਾਮਾ ਕੀਤਾ ਜਾ ਸਕਦਾ ਹੈ, ਲੇਕਿਨ ਇਹ ਨਹੀਂ ਕਿ ਦੁਨਿਆਵੀ ਕੋਰਟ ਦੀ ਤਰ੍ਹਾਂ 20 ਦਿਨ ਦੀ ਤਰੀਕ ਲੈ ਲਓ, 10 ਦਿਨ ਦੀ ਤਰੀਕ ਲੈ ਲਓ, 5 ਦੀ ਤਰੀਕ ਲੈ ਲਓ, ਇਹ ਨਹੀਂ ਹੋ ਸਕਦਾ। ਆਪਣੇ ਆਪ ਝੂਠ ਬੋਲ ਕੇ ਕੌਮ ਨੂੰ ਗੁੰਮਰਾਹ ਕੀਤਾ, ਫਿਰ ਵੀ ਅਸੀਂ ਡਰਦੇ ਰਹੇ, ਕੋਈ ਗੱਲ ਨਹੀਂ, ਸਮਾਂ ਆਏਗਾ ਠੀਕ ਹੋ ਜਾਏਗਾ। ਉਸ ਤੋਂ ਬਾਅਦ ਜੋ ਅੱਜ ਹੁਕਮਨਾਮਾ ਲੀਰੋ ਲੀਰ ਕੀਤਾ ਗਿਆ, ਸਾਧ ਸੰਗਤ ਜੀ, ਦੁੱਖ ਇਸ ਗੱਲ ਦਾ, ਮੈਨੂੰ ਤਾਂ ਭਰਤੀ ਦਾ ਵੀ ਦੁੱਖ ਨਹੀਂ, ਕਰੀ ਜਾਣ Badal ਭਰਤੀ, ਕੋਈ ਚਿੰਤਾ ਨਹੀਂ, ਲੇਕਿਨ ਉਹ ਇੱਕ ਧੜੇ ਦੀ ਭਰਤੀ ਕਰ ਸਕਦਾ ਹੈ, ਲੇਕਿਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਉਹ ਭਰਤੀ ਗਿਣੀ ਨਹੀਂ ਜਾ ਸਕਦੀ। ਗੱਲ ਇਸ ਵੇਲੇ ਭਰਤੀ ਦੀ ਨਹੀਂ ਹੈ, ਗੱਲ ਇਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮਨਾਮੇ ਦੀ ਹੈ। ਗੱਲ ਇਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਉਸ ਬਹੁਤ ਵੱਡੀ ਜਿਹੜੀ ਖੂਬਸੂਰਤੀ ਹੈ ਕਿ ਉਸ ਦੀ ਪ੍ਰਭੂ ਸੱਤਾ, ਉਸ ਦੀ ਸਰਵਉੱਚਤਾ, ਉਸ ਦਾ ਸਿਧਾਂਤ, ਉਸ ਦੀ ਮਰਿਆਦਾ ਜਦੋਂ ਅਸੀਂ ਪਾਲਣਾ ਛੱਡ ਦਾਂਗੇ ਸਾਧ ਸੰਗਤ ਜੀ, ਉਦੋਂ ਕੌਮ ਖਤਮ ਹੋ ਜਾਏਗੀ। ਸਾਡੇ ਕੋਲ ਇੱਕੋ ਤਖਤ ਹੈ ਜਿਹਨੂੰ ਦੁਨੀਆ ਵੇਖਿਆ ਉਸ ਦਿਨ ਵੱਡੇ ਤੋਂ ਵੱਡਾ ਵੀ ਸਿਰ ਝੁਕਾ ਕੇ ਖੜਾ ਹੁੰਦਾ ਹੈ, ਭਾਵੇਂ ਰਾਜਾ ਹੋਵੇ, ਭਾਵੇਂ ਕੋਈ ਸਰਕਾਰੀ ਬਹੁਤ ਵੱਡਾ ਅਫਸਰ ਹੋਵੇ, ਭਾਵੇਂ ਕੋਈ ਮੰਤਰੀ ਹੋਵੇ, ਭਾਵੇਂ ਕੋਈ ਗ੍ਰਹਿ ਮੰਤਰੀ ਹੋਵੇ, ਭਾਵੇਂ ਕੋਈ ਰਾਸ਼ਟਰਪਤੀ ਹੋਵੇ, ਭਾਵੇਂ ਕੋਈ ਮੁੱਖ ਮੰਤਰੀ ਹੋਵੇ, ਉੱਥੇ ਜਾ ਕੇ ਸੀਸ ਝੁਕਾ ਕੇ ਇੱਕ ਸਿੱਖ ਦੀ ਤਰ੍ਹਾਂ ਹੁਕਮਨਾਮਾ ਸਰਵਣ ਕਰਦਾ ਹੈ। ਮੈਂ ਬਹੁਤੀਆਂ ਉਦਾਹਰਨਾਂ ਨਹੀਂ ਦੇਵਾਂਗੀ, ਗੱਲ ਜੇ ਮੈਂ ਬਰਨਾਲਾ ਸਾਹਿਬ ਦੀ ਕਰਾਂ, ਬੂਟਾ ਸਿੰਘ ਦੀ ਕਰਾਂ, ਗ੍ਰਹਿ ਮੰਤਰੀ ਦੀ ਕਰਾਂ, ਬੜੀਆਂ ਲੰਬੀਆਂ ਕਹਾਣੀਆਂ ਨੇ, ਲੇਕਿਨ ਸਿੰਘ ਸਾਹਿਬ ਨੇ ਬੋਲਣਾ। ਸਾਧ ਸੰਗਤ ਜੀ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਅਸੀਂ ਕਿਸੇ ਵਿਅਕਤੀ ਦੇ ਖਿਲਾਫ ਨਹੀਂ ਹੈ, ਲੇਕਿਨ ਜੋ ਸਿਧਾਂਤਕ ਗਲਤ ਫੈਸਲੇ ਹੋਏ ਹੈ ਉਸ ਦੇ ਖਿਲਾਫ ਹਾਂ। ਅਸੀਂ ਪਹਿਰੇਦਾਰੀ ਇਸ ਲਈ ਕਰਨ ਲੱਗੇ ਹਾਂ ਕਿ ਕਿਤੇ ਇਹ ਨਾ ਹੋਵੇ ਕਿ ਜੇ ਉਹਨਾਂ ਨੇ ਗਲਤੀ ਕੀਤੀ ਹੈ, ਅਸੀਂ ਉਸ ਗਲਤੀਆਂ ਦੀ ਪੈਰਵੀ ਵਿੱਚ ਚੱਲ ਕੇ ਅਸੀਂ ਵੀ ਸਾਰੇ ਬੇਮੁਖ ਹੋ ਕੇ ਆਪਣੀ ਜ਼ਿੰਦਗੀ ਤਬਾਹ ਕਰ ਲਈਏ। ਮੈਂ ਸਮਝਦੀ ਹਾਂ ਕਲਗੀਧਰ, ਅੱਜ ਜਿਹੜੇ ਤੁਸੀਂ ਸਾਰੇ ਬੈਠੇ ਹੋ ਨਾ, ਕਲਗੀਧਰ ਪਾਤਸ਼ਾਹ ਨੇ ਜਿਸ ਵੇਲੇ ਅੰਮ੍ਰਿਤ ਛਕਾ ਕੇ ਪੰਜ ਪਿਆਰਿਆਂ ਨੂੰ ਸੀਸ ਲਏ ਸੀ ਨਾ, ਉਸ ਵੇਲੇ ਫਿਰ ਗੁਰੂ ਸਾਹਿਬ ਜੀ ਨੇ ਉਹਨਾਂ ਨੇ ਕੀ ਕਿਹਾ ਸੀ ਅੰਮ੍ਰਿਤ ਛਕਾਉਣ ਲੱਗੇ? ਉਹਨਾਂ ਕਿਹਾ, ਗੁਰੂ ਸਾਹਿਬ, ਅਸੀਂ ਸੀਸ ਦਿੱਤੇ ਹੈ, ਤੁਸੀਂ ਕੀ ਭੇਟਾ ਦਿਓਗੇ? ਇੰਨੇ ਸਿੱਖ ਸੁਚੇਤ ਹੋ ਜਾਂਦਾ, ਇੰਨੀ ਜ਼ਿੰਮੇਵਾਰੀ ਨਿਭਾਉਂਦਾ। ਉਹਨਾਂ ਕਿਹਾ, ਸਾਰਾ ਸਰਬੰਸ ਵਾਰ ਦਿਆ, ਵਾਰ ਕੇ ਦੱਸਿਆ। ਜਦੋਂ ਉਹਨਾਂ ਨੇ ਦਾਦੂ ਦੀ ਸਮਾਧ ਨੂੰ ਇੱਕ ਤੀਰ ਝੋਲਾ ਖਾ ਗਿਆ, ਉੱਲਰ ਗਿਆ ਸੀ, ਉਸ ਵੇਲੇ ਸਿੰਘਾਂ ਨੇ ਕਿਹਾ, ਗੁਰੂ ਸਾਹਿਬ, ਅੱਜ ਦਾਦੂ ਦੀ ਪੀਰ ਨੂੰ ਤੁਸੀਂ ਤੀਰ ਕਿਉਂ ਚੁਕਾਇਆ? ਦੇਖੋ ਸਿੱਖ ਕਿੰਨਾ ਸੁਚੇਤ ਹੁੰਦਾ ਹੈ। ਇਸ ਕਰਕੇ ਸਾਡਾ ਫਰਜ਼ ਬਣਦਾ ਹੈ, ਕੋਈ ਵੀ ਗਲਤੀ ਕਰੇ ਮਰਿਆਦਾ ਦੇ ਖਿਲਾਫ, ਕੋਈ ਰੱਬ ਨਹੀਂ ਹੈ ਉੱਥੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੀ ਇੱਕ ਬਹੁਤ ਵੱਡੀ ਸਰਵਉੱਚਤਾ ਰੱਖਦੀ ਹੈ, ਉਹ ਬਹੁਤ ਵੱਡੀ ਤੁਹਾਡੀ ਸੰਸਥਾ ਹੈ ਜਿਹਨੂੰ ਤੁਸੀਂ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਤੁਸੀਂ ਸਾਰੇ ਕਹੀ ਜਾਂਦੇ ਹੋ, ਮੈਂ ਸਮਝਦੀ ਹਾਂ ਕਿ ਉਸ ਕਸਟੋਡੀਅਨ ਦੀ ਇੱਕ ਗਲਤੀ ਹੈ, ਉਹ ਇੱਕ ਬੁਜ਼ਦਿਲੀ ਹੈ, ਉਹ ਇੱਕ ਕਮਜ਼ੋਰੀ ਹੈ ਕਿ ਆਪਣੀ ਜ਼ਿੰਮੇਵਾਰੀ ਛੱਡ ਕੇ ਮੈਦਾਨ ਵਿੱਚੋਂ ਭੱਜ ਜਾਵੇ। ਮੈਂ ਉਹਨੂੰ ਪ੍ਰਧਾਨ ਦੀ ਸਮਝੋ ਕਾਮਯਾਬ ਨਹੀਂ ਸਮਝਦੀ। ਸਾਧ ਸੰਗਤ ਜੀ, ਪ੍ਰਧਾਨ ਉਹੀ ਹੁੰਦਾ ਜਿਹੜਾ ਸਾਰੇ ਭਾਵੇਂ ਪ੍ਰੈਸ਼ਰ ਪੈ ਜਾਣ, ਲੇਕਿਨ ਉਸ ਕੁਰਸੀ ਨੂੰ ਕਮਜ਼ੋਰ ਨਾ ਹੋਣ ਦੇਵੇ, ਉੱਥੋਂ ਦੀ ਤਾਕਤ ਨੂੰ ਬਣਾਈ ਰੱਖੇ। ਤੁਸੀਂ ਵੱਡੇ ਵੱਡੇ ਇਤਿਹਾਸ ਨੂੰ ਫੋਲੇ ਹੈ। ਮੈਂ ਸਮਝਦੀ ਹਾਂ ਕਿ ਸਰਦਾਰ ਹਰਜਿੰਦਰ ਸਿੰਘ Dhami ਨੇ ਵੀ ਅੱਜ ਗੁਨਾਹ ਕੀਤਾ ਹੈ, ਅੱਜ ਸ਼੍ਰੀ ਅਕਾਲ ਤਖਤ ਦੇ ਹੁਕਮਨਾਮੇ ਨੂੰ ਤੋੜਿਆ, ਉੱਥੋਂ ਹੀ ਬੇਮੁਖ ਹੋਇਆ। ਜਦੋਂ ਉਹਨੂੰ ਕਿਹਾ ਗਿਆ ਸੀ 7 ਮੈਂਬਰੀ ਕਮੇਟੀ ਦੇ ਵਿੱਚ ਕੰਮ ਕਰੋ, ਉਹਨੇ ਕਿਉਂ ਨਹੀਂ ਮੰਨਿਆ? ਸਗੋਂ ਛੱਡ ਗਿਆ। ਸਾਨੂੰ ਸਾਰਿਆਂ ਨੂੰ ਜੰਗ ਦੇ ਮੈਦਾਨ ਦੇ ਵਿੱਚੋਂ ਜਦੋਂ ਕੋਈ ਛੱਡ ਕੇ ਭੱਜ ਜਾਵੇ, ਸੂਰਮਾ ਨਹੀਂ ਹੁੰਦਾ। ਸਾਧ ਸੰਗਤ ਜੀ, ਜੰਗ ਦੇ ਮੈਦਾਨ ਸਾਹਮਣੇ ਛਾਤੀ ਵਿੱਚ ਗੋਲੀਆਂ ਖਾਣੀਆਂ ਹੁੰਦੀਆਂ, ਸ਼ਹੀਦ ਹੋਣਾ ਹੁੰਦਾ। ਮੈਂ ਸਮਝਦੀ ਹਾਂ ਅੱਜ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਤਕੜੇ ਹੋ ਕੇ ਰਹੋ, ਘਬਰਾਓ ਨਾ। ਸ਼੍ਰੋਮਣੀ ਅਕਾਲੀ ਦਲ ਕਦੀ ਕਮਜ਼ੋਰ ਮਰ ਨਹੀਂ ਸਕਦਾ, ਕਮਜ਼ੋਰ ਜ਼ਰੂਰ ਹੋਇਆ, ਲੇਕਿਨ ਤੁਹਾਡੀ ਤਾਕਤ ਨਾਲ ਇਹ ਪੁਨਰ ਸੁਰਜੀਤ ਹੋਵੇਗਾ। ਅਸੀਂ ਪੁਨਰ ਸੁਰਜੀਤ ਕਰਾਂਗੇ। ਤੁਹਾਡਾ ਵਾਅਦਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ, ਉੱਥੇ ਹੀ ਸਰਬਉੱਚਤਾ, ਉੱਥੇ ਹੀ ਪ੍ਰਭੂ ਸੱਤਾ, ਉੱਥੇ ਸਿਧਾਂਤ ਕਦੀ ਕਮਜ਼ੋਰ ਨਹੀਂ ਹੋਣ ਦਿਆਂਗੇ। ਉੱਥੇ ਦੀ ਇਮਾਰਤ ਢੱਠ ਗਈ, ਦੁਸ਼ਮਣਾਂ ਨੇ ਢਾਈ, ਕੌਮ ਨੇ ਮੁੜ ਕੇ ਬਣਾ ਲਈ, ਲੇਕਿਨ ਸਿਧਾਂਤ ਕਦੇ ਟੁੱਟ ਜਾਣ ਸਾਧ ਸੰਗਤ ਜੀ ਮੁੜ ਕੇ ਬਣਦੇ ਨਹੀਂ। ਇਸ ਕਰਕੇ ਸੁਚੇਤ ਹੋਵੋ, ਤਕੜੇ ਹੋਵੋ, ਅਸੀਂ ਤੁਹਾਡੇ ਨਾਲ ਅੱਗੇ ਹੋ ਕੇ ਤੁਰਾਂਗੇ। ਜਿੱਥੇ ਕਹੋਗੇ ਕੁਰਬਾਨੀ ਕਰਕੇ, ਸ਼ਹੀਦੀ ਕਰਕੇ ਆਪਣੇ ਆਪ ਨੂੰ ਯੋਗ ਬਣਾਵਾਂਗੇ ਕਿ ਤੁਹਾਡੇ ਨਾਲ ਚੜ੍ਹਦੀ ਕਲਾ ਵਿੱਚ ਅਸੀਂ ਅੱਗੇ ਹੋ ਕੇ ਤੁਰੀਏ। ਬਹੁਤ ਧੰਨਵਾਦ ਚੰਦੂਮਾਜਰਾ ਸਾਹਿਬ ਤੁਹਾਡਾ, ਤੁਸੀਂ ਐਡਾ ਵੱਡਾ ਇਕੱਠ ਕਰਕੇ ਕੌਮ ਨੂੰ ਸਾਰਿਆਂ ਨੂੰ ਜਾਗਰੂਕ ਕਰਨ ਵਾਸਤੇ ਸੁਚੇਤ ਕੀਤਾ। ਕਾਕਾ ਹਰਿੰਦਰ ਸਿੰਘ ਜੀ ਤੁਹਾਡੇ ਬੜੇ ਪਿਆਰੇ ਨੇ, ਤੁਸੀਂ MLA ਬਣਾਇਆ, ਲੇਕਿਨ ਨੌਜਵਾਨ ਸਾਰੇ ਤਕੜੇ ਹੋ ਕੇ ਲੱਗੇ ਹੈ।
ਬਸ ਕਮਰ ਕੱਸੇ ਕੱਸ ਲਓ, ਪਰਵਾਹ ਨਾ ਕਰੋ। ਜੇ ਹੁਕਮਨਾਮਾ ਨਾ ਤੋੜਿਆ, ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਪ੍ਰਭੂ ਸੱਤਾ ਨੂੰ ਕਾਇਮ ਕਰਨ ਵਾਸਤੇ ਦਿਨ ਰਾਤ ਪਹਿਰੇਦਾਰੀ ਕਰੀਏ, ਸੁਚੇਤ ਹੋਈਏ, ਆਪਣੇ ਸਿਧਾਂਤਾਂ ਦੀ ਪਾਲਣਾ ਕਰੀਏ। ਭੁੱਲਾਂ ਦੀ ਮਾਫੀ ਦੇਣੀ ਜੀ।